ਬਸੰਤ ਪੰਚਮੀ ਦੇ ਦਿਨ ਜਿੱਥੇ ਲੋਕ ਪਤੰਗ ਚੜਾਉਂਦੇ ਨੇ ਤਾਂ ਉੱਥੇ ਹੀ ਛੋਟੇ-ਛੋਟੇ ਬੱਚੇ ਗੁਬਾਰਿਆਂ ਦੇ ਨਾਲ ਵੀ ਖੇਡਦੇ ਨੇ ਤੇ ਆਸਮਾਨ ਦੇ ਵਿੱਚ ਗੈਸ ਨਾਲ ਭਰੇ ਹੋਏ ਗੁਬਾਰੇ ਛੱਡ ਕੇ ਖੁਸ਼ ਹੁੰਦੇ ਨੇ। ਤੇ ਇਸ ਦੇ ਚਲਦੇ ਹੀ ਅੱਜ ਬਸੰਤ ਪੰਚਮੀ ਦੇ ਦਿਨ ਬਠਿੰਡਾ ਦੇ ਵਿੱਚ ਵੀ ਵੱਖ-ਵੱਖ ਰਾਜਾਂ ਤੋਂ ਗੁਬਾਰੇ ਵੇਚਣ ਵਾਲੇ ਲੋਕ ਆਏ ਹੋਏ ਸੀ ਤੇ ਇਸ ਮੌਕੇ ਜਿਸ ਸਿਲੰਡਰ ਦੇ ਵਿੱਚੋਂ ਗੁਬਾਰਿਆਂ ਵਿੱਚ ਗੈਸ ਭਰੀ ਜਾ ਰਹੀ ਸੀ ਤਾਂ ਉਸ ਸਿਲੰਡਰ ਦੇ ਵਿੱਚ ਅਚਾਨਕ ਧਮਾਕਾ ਹੋ ਗਿਆ ਤੇ ਆਸੇ-ਪਾਸੇ ਜੋ ਲੋਕ ਖੜੇ ਜਾਂ ਬੈਠੇ ਸੀ ਉਹਨਾਂ ਦੇ ਵਿੱਚ ਅਫਰਾ-ਤਫਰੀ ਮਚ ਗਈ ਤੇ ਕਈ ਲੋਕ ਇਸ ਦੌਰਾਨ ਜ਼ਖਮੀ ਹੋਏ ਵੀ ਦੱਸੇ ਜਾ ਰਹੇ ਨੇ। ਤੇ ਇਸ ਤੋਂ ਬਾਅਦ ਘਟਨਾ ਦੀ ਜਦੋਂ ਸੂਚਨਾ ਪੁਲਿਸ ਨੂੰ ਮਿਲੀ ਤਾਂ ਪੁਲਿਸ ਨੇ ਵੀ ਆ ਕੇ ਮੌਕੇ ਤੇ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਪੁਲਿਸ ਦੀਆਂ ਟੀਮਾਂ ਜਾਂਚ ਪੜਤਾਲ ਦੇ ਵਿੱਚ ਜੁਟੀਆਂ ਹੋਈਆਂ ਵਿਖਾਈ ਦਿੱਤੀਆਂ, ਜਿਨ੍ਹਾਂ ਵੱਲੋਂ ਮੌਕੇ ਦਾ ਜਾਇਜ਼ਾ ਲਿਆ ਗਿਆ। ਮੁੱਢਲੀ ਜਾਂਚ ਵਿੱਚ ਪਤਾ ਲੱਗਿਆ ਹੈ ਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ ਤੇ ਪੁਲਿਸ ਵੱਲੋਂ ਇਸ ਦੀ ਗੰਭੀਰਤਾ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ ਕਿ ਇਹ ਹਾਦਸਾ ਆਖਰ ਕਿਵੇਂ ਵਾਪਰਿਆ।
ਉਹੀ ਸੀਗੇ ਬਾਅਦ ਚ ਜਿਹੜੇ ਗੁਬਾਰਿਆਂ ਵਾਲੇ ਸੀ, ਉਹ ਭੱਜ ਗਏ ਮੌਕੇ ਤੇ ਜੀ।
ਉਹਨਾਂ ਦੇ ਮਾੜਾ ਮੋਟੇ ਵੱਜੇ ਸ਼ਰਲੇ ਜੇ, ਉਹ ਬਾਗੇ ਨਾਲ ਹੀ ਟੱਪ ਗਏ ਉਹ।
ਉਹਨਾਂ ਦੇ ਮਾੜਾ ਮੋਟਾ ਲੱਗਿਆ ਜੀ ਤੇ ਬਾਕੀ ਉਹ ਆਂਟੀਆਂ ਬੈਠੀਆਂ।
ਜਣੇ ਹੋਏ ਸੀ ਜ਼ਖਮੀ ਤਾਂ ਦੋ ਜਣੇ।
ਹਾਂਜੀ ਹਾਂਜੀ, ਤੇ ਉਹ ਇੱਧਰ ਨੂੰ ਭੱਜ ਗਿਆ ਕਿਲੇ ਵਾਲੀ ਗਲੀ ਜੀ ਆਪਣੇ।
ਸ਼ਰਲੇ ਨਹੀਂ ਹੁੰਦੇ ਬਣਾ ਵੱਜਦੇ ਆ।
ਅੱਛਾ, ਤੁਸੀਂ ਸਾਰੇ ਮੌਕੇ ਤੇ ਸੀ ਉਸ ਟਾਈਮ?
ਹਾਂ
ਹਾਂਜੀ, ਚਾਹ ਪੀ ਕੇ ਆਏ ਸੀਗੇ ਉੱਥੋਂ।
ਅੱਛਾ,
ਤੇ ਜਦੋਂ ਅਸੀਂ ਆਏ, ਅਸੀਂ ਉੱਥੇ ਹੀ ਗਏ ਸੀਗੇ।
ਇੱਥੇ ਕਿਵੇਂ ਜਿੱਥੇ ਲੋਕਾਂ ਦਾ ਰੌਲਾ ਜਦੋਂ ਪਿਆ, ਭੱਜਣ ਲੱਗ ਗਏ, ਕਹਿੰਦੇ ਦੁਕਾਨਾਂ ਚੋਂ ਬਾਹਰ ਆ ਗਏ ਸੀ।
ਹਾਂਜੀ ਹਾਂਜੀ,
ਹਾਂਜੀ, ਜਿਹੜੇ ਉਹ ਇੱਧਰ ਸੀਗੇ ਉਹ ਦੁਕਾਨ ਵਾਲੇ ਭੱਜ ਗਏ, ਜਿਹੜੇ ਇੱਥੇ ਖੜੇ ਸੀ ਨਾ ਬੁਲਬੁਲੇ ਵਾਲੇ, ਉਹ ਦੇਖਿਆ ਹੀ ਟੱਪ ਗਏ।
ਹਾਂ ਹਾਂ,
ਆਹੋ, ਸਾਰੇ ਸਾਰੇ ਭੱਜ ਗਏ ਜੀ।
ਸਾਰੇ ਭੱਜ ਗਏ ਜੀ, ਜਿੰਨੇ ਮਤਲਬ 20 25 ਨੇ ਸੀ ਜੀ ਅੱਡੋ ਅੱਡ ਖੜੇ ਉਹ ਸਾਰੇ ਮੰਨ ਲਾ ਨਾਲ ਦੀ ਨਾਲ ਜਿੱਦਾਂ ਹੀ ਬਲਾਸਟ ਹੋਇਆ ਨਾ, ਸਾਰੇ ਤਿੱਤਰ ਵਾਹ
ਜਿਹੜੇ ਮੰਨ ਲਓ ਜ਼ਿਆਦਾਤਰ ਮੁੰਡੇ ਹੀ।
ਕਹਿੰਦੇ।
ਗਏ।
ਇਹ ਆਰਿਆ ਸਮਾਜ ਚੌਕ ਹੈ ਜੀ, ਥਾਣਾ ਕੋਤਵਾਲੀ ਦਾ ਬਾਜ਼ਾਰ ਹੈ। ਇਹ ਤੋਂ ਅੱਗੇ ਸਾਡਾ ਜਿਹੜਾ ਮੇਨ ਬਾਜ਼ਾਰ ਹੈ, ਧੋਬੀ ਬਾਜ਼ਾਰ ਸ਼ੁਰੂ ਹੁੰਦਾ। ਤੇ ਇੱਥੇ ਅੱਜ ਬਸੰਤ ਪੰਚਮੀ ਦੇ ਉਪਲਕਸ਼ 'ਚ ਜਿਹੜੇ ਗੁਬਾਰੇ ਵੇਚਣ ਵਾਲੇ ਹੁੰਦੇ ਆ, ਉਹਨਾਂ ਦਾ ਸਿਲੰਡਰ ਮੈਨੂੰ ਲੱਗਦਾ ਉਹ ਜ਼ਿਆਦਾ ਕਮਜ਼ੋਰ ਹੋਊਗਾ ਜਾਂ ਉਹ 'ਚ ਪ੍ਰੈਸ਼ਰ ਉਹਨਾਂ ਨੇ ਜ਼ਿਆਦਾ ਕਰ ਲਿਆ, ਉਹ ਸਿਲੰਡਰ ਫਟਿਆ। ਤੇ ਇਹ ਹੁਣ ਤੱਕ ਕੋਈ ਵੀ ਜ਼ਖਮੀ ਰਿਪੋਰਟਡ ਨਹੀਂ ਤੇ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ।
ਕਿੰਨੇ ਵਜੇ ਦੀ ਘਟਨਾ ਹੈਗੀ ਹੈ?
ਹੁਣ ਤੋਂ ਅੱਧਾ ਘੰਟਾ ਪਹਿਲਾਂ ਜੀ।
ਇਹਨਾਂ ਨੂੰ ਬਾਰ-ਬਾਰ ਹਦਾਇਤਾਂ ਦਿੱਤੀ ਜਾਂਦੀ ਹੈ ਵੀ ਖੁੱਲੇ ਬਾਜ਼ਾਰਾਂ ਦੇ ਵਿੱਚ ਇਸ ਤਰ੍ਹਾਂ ਦੇ ਜਿਹੜੇ ਗੁਬਾਰੇ ਹੈ ਵੇਚਿਆ ਜਾਵੇ, ਉੱਥੇ ਕਿਉਂ ਲਾਉਂਦੇ ਨੇਗੇ?
ਬਿਲਕੁਲ ਜੀ, ਇਹਨਾਂ ਨੂੰ ਵਾਰੀ-ਵਾਰੀ ਰੋਕਿਆ ਵੀ ਜਾਂਦਾ, ਅੱਜ ਅਸੀਂ ਹਟਾਇਆ ਵੀ ਸੀਗਾ। ਤੇ ਜਿਵੇਂ ਇਹਨਾਂ ਕੋਲੇ ਜ਼ਿਆਦਾ ਰੇਹੜੀਆਂ ਹੁੰਦੀਆਂ, ਇਹ ਮੂਵਮੈਂਟ ਕਰਦੇ ਰਹਿੰਦੇ ਆ। ਹੋ ਸਕਦਾ ਇਹਦੇ ਕੋਲੇ ਵੀ ਰੇਹੜੀ ਹੋਵੇ, ਕਿਉਂਕਿ ਇੱਥੇ ਟਾਇਰ ਟੂਰ ਪਏ ਆ। ਤੇ ਜਦੋਂ ਕਿ ਹਜੇ ਤੱਕ ਸਾਡੇ ਕੋਲੇ ਮਾਲਕ ਨਹੀਂ ਹੈਗਾ ਇਹਨਾਂ ਦਾ, ਤੇ ਸ਼ਾਇਦ ਇਹ ਰੇਹੜੀ ਵਾਲਾ ਹੀ ਸੀਗਾ ਤੇ ਜਾਂਦਾ ਹੋਇਆ ਇਹ ਫਟਿਆ।
ਕੌਣ ਲੋਕ ਨੇਗੇ, ਪਤਾ ਕਿੱਥੋਂ ਦੇ ਨੇਗੇ?
ਨਹੀਂ, ਹਜੇ ਤੱਕ ਕੁਛ ਨਹੀਂ ਪਤਾ। ਜਦੋਂ ਤੱਕ ਇਹ ਮਾਲਕ ਆਊਗਾ ਉਹ ਤੋਂ ਪੁੱਛਗਿੱਛ ਕਰਾਂਗੇ ਵੀ ਕਿੱਥੋਂ ਦੇ ਆ। ਜ਼ਿਆਦਾ ਇਹ ਪ੍ਰਵਾਸੀ ਹੁੰਦੇ ਆ।
ਕਿਹੜੀ ਟੀਮਾਂ ਆਈਆਂ ਤੁਹਾਡੀ ਹੁਣ ਇੱਥੇ ਮੌਕੇ ਤੇ?
ਸਾਡੀ ਫੋਰੈਂਸਿਕ ਟੀਮ ਆ ਰਹੀ ਹੈ ਜੀ, ਐਸਐਚਓ ਸਾਹਿਬ ਮੌਕੇ ਤੇ ਪਹੁੰਚ ਗਏ ਆ, ਹੋਰ ਵੀ ਸਾਡੇ ਸੀਨੀਅਰ ਅਫਸਰ ਆ ਰਹੇ ਆ।
Jagbani ਟੀਵੀ ਲਈ ਮਨਪ੍ਰੀਤ ਸਿੰਘ ਦੀ ਰਿਪੋਰਟ।